ਉਹ ਚਾਹ ਲਿਆ ਦੇ ਸਿੰਦਰੇ ਘੁੱਟ ਕਿੱਧਰ ਮਰ ਗਈ?
ਲੈ ਚਾਹ ਦਾ ਤੈਨੂੰ ਚੇਤਾ ਆ ਜਾਂਦਾ ਹੈ, ਤੇਰੇ ਦਿਮਾਗ 'ਚ ਇਹ ਨਹੀਂ ਆਉਂਦੀ ਪੱਖੇ ਨੂੰ ਤਿੰਨ ਚਾਰ ਦਿਨ ਹੋ ਗਏ ਖਰਾਬ ਹੋਏ ਨੂੰ, ਵੀ ਉਹ ਵੀ ਧਰਿਆ ਮੈਂ ਠੀਕ ਕਰਨੇ ਹੈ।
ਕੋਈ ਨਹੀਂ ਧਰਿਆ ਮੈਂ, ਕਿਧਰੇ ਨੀ ਤੇਰੀ ਜਾਨ ਨਿਕਲਦੀ ਪੱਖੇ ਬਿਨਾਂ।
ਜਾਨ ਹੀ ਨਿਕਲਦੀ ਆ ਮੈਨੂੰ ਪਤਾ ਨਾ, ਮੱਛਰ ਤੋੜ ਤੋੜ ਖਾ ਜਾਂਦਾ, ਉਦੋਂ ਤਾਂ ਆਪਦਾ ਟੂਹਾ ਕਰਕੇ ਪੈ ਜਾਂਦਾ ਪੱਖੇ ਮੂਹਰੇ ਮੈਂ ਪਾਉ, ਪੱਖੇ ਮੂਹਰੇ ਮੈਂ ਪਾਉ।
ਤੇ ਤੂੰ ਧਰਿਆ ਦੀ ਤੇਰੀ ਕੀ ਦੱਸ, ਤੂੰ ਕੀ ਕਰਦੀ ਸੀ ਘਰੇ?
ਨਾਲ ਬੰਦਿਆਂ ਵਾਲੇ ਕੰਮ ਵੀ ਮੈਂ ਕਰਦੀ ਫਿਰਾਂ ਹੈ।
ਤੇ ਬੰਦਿਆਂ ਨੂੰ ਦੱਸ ਕੀ ਹੁੰਦਾਗਾ? ਤੂੰ ਨਹੀਂ ਕਰ ਸਕਦੀ ਘਰੇ ਕੰਮ, ਵਿਹਲੀ ਰਹਿਣੀ ਆ।
ਫਿਰ ਘਰ ਦੇ ਇੱਥੇ ਆਟਾ ਕੁੱਟ ਤੂੰ ਗੁੰਨ ਲਿਆ ਕਰ, ਕੰਮ ਤਾਂ ਤੇ ਘਰ ਦੇ ਤੂੰ ਕਰ ਲੈ, ਬੋਕਰਾ ਬੁਕਰਾ ਫਿਰ ਮੈਂ ਵਗ ਜੂਗੀ, ਧਾਰੇ ਆਉਂਗੀ ਮੈਂ ਮੰਜਾ ਆਹ ਪੱਖਾ। ਮੇਰਾ ਵੀ ਦਿਮਾਗ ਬੌਲਾ ਕਰਤਾ ਕੰਜਰ ਨੇ ਆਪਦੇ ਆਪ ਦਾ
ਬੌਲਾ ਕਰਤਾ ਉਹੀ ਬਾਹਰ ਜਦੋਂ ਚੁਗਲੀਆਂ ਕਰਨ ਜਾਣਾ ਹੁੰਦਾ ਉਦੋਂ ਉਦੋਂ।
ਮੈਂ ਮੈਂ ਤਾਂ ਚੁਗਲੀਆਂ ਵਾਲੇ ਦੀ ਮਕਾਨ ਨਹੀਂ ਜਾਂਦੀ ਹੈ ਕਿਹੜਾ ਕੰਜਰ ਕਹਿੰਦਾ ਮੈਂ ਚੁਗਲੀਆਂ ਕਰਦੀ ਆ ਕਿਸੇ ਦੀਆਂ, ਲਿਆ ਬਾਂਹ ਫੜਾ ਮੈਨੂੰ।
ਮਕਾਨ ਨਹੀਂ ਜਾਂਦੀ ਆ ਘੁੱਟ ਚਾਹ ਪੀਣੀ ਸੀ ਭੈਣੀ, ਦੁੱਪਰ ਕਰਤੀ। ਮੈਂ ਤਾਂ ਜਾਣਾ ਯਾਰ, ਮੈਥੋਂ ਨਹੀਂ ਹੁੰਦਾ ਘਰ ਦਾ ਕੰਮ ਯਾਰ, ਮੈਨੂੰ ਨਹੀਂ ਪਤਾ ਤੇਰੇ ਕੰਮਾਂ ਕੁੰਮਾਂ ਦਾ।
ਕਿੱਥੇ ਮੇਰੇ ਪਿਓ ਕੰਜਰ ਨੇ ਟੋਲਿਆ ਸੀ ਆ ਮੇਰੇ ਵਾਸਤੇ ਆਲਸੀ ਬੰਦਾ ਹੈ, ਵੀ ਬੰਦਾ ਘਰ ਦੇ ਕੰਮ ਤਾਂ ਕਰ ਲੈ, ਹੋਰ ਤੂੰ ਪਹਾੜੋਂ ਪੱਥਰ ਲਿਆ ਕੇ ਦੇਵੇਂਗਾ ਮੈਨੂੰ।
ਮੇਰੇ ਸਾਲੇ ਦੀ ਤੜਕੀ ਲੱਗ ਗਈ ਖੱਲ ਖਾਣ। ਚੱਲ ਆਪਾਂ ਤਾਂ ਭਰਾਵਾ ਤਾਂਸ ਕੁੱਟ ਗਏ, ਇਹਦਾ ਕੰਮ ਕੰਮ ਆਪੀ ਹੁੰਦੇ ਰਹਿਣਗੇ। ਮੈਂ ਭਾਵੇਂ ਦੇ ਆਪਦੀ ਕਿੱਥੇ ਪੱਲੇ ਪਈ ਆ ਆਪਣੇ।
ਅੱਗ ਤਾਂ ਮੇਰੇ ਪਿਓ ਦੇ ਸਾਲੇ ਨੂੰ ਲੱਗੀ ਹੋਈ ਹੈ ਤਾਂਸ ਖੇਡਣ ਦੀ ਹੈ, ਉੱਥੇ ਬਹਿ ਜੂ ਖੂਹ ਤੇ ਜਾ ਕੇ ਤਾਂਸ ਖੇਡਣ, ਉਹੋ ਜਿਹਾ ਆਪ ਰਲ ਜੂ, ਉਹੋ ਜਿਹੇ ਤੇ ਯਾਰ ਬੇਲੀ ਹੋ ਜਾਣਗੇ, ਆਏ ਜੇ ਰਲ ਜਾਣਗੇ। ਚੱਲ ਛਿੰਦਰੇ, ਤੂੰ ਕਿਉਂ ਬਿਲਕਦੀਆਂ ਇੱਥੇ, ਆਪਦੇ ਦਿਮਾਗ ਦੀ ਨਾਲੀ ਪਾੜ ਲੇਂਗੀ ਤੂੰ। ਜਾ ਕੇ ਚੁੱਲ੍ਹੇ 'ਚ ਫੂਕਾ ਮਾਰ, ਰੋਟੀ ਹੁਣ ਆ ਜਾਓ ਤੇ ਆਦਮ ਬੋ ਆਦਮ ਬੋ ਕਰਦਾ ਰੋਟੀ ਖਾਣ। ਲੈ ਚਾਹ ਵੀ ਇੱਥੇ ਹੀ ਧਰ ਗਿਆ ਕੰਜਰ। ਚੱਲ ਮੈਂ ਪੀ ਲਾਂ, ਰੋਟੀ ਦੇ ਲਵੇ ਲੱਗਾ ਹੁਣ। ਆਏ, ਮੇਰੀ ਜਾਨ ਦੁੱਖਾਂ 'ਚ ਪਾਈ ਹੈ ਕੰਜਰ ਨੇ।
ਲੈ, ਇਹ ਤਾਂ ਪਹਿਲਾਂ ਮੈਂ ਸਿੰਦਰ ਕੇ ਘਰੇ ਵੀ ਨਾ ਜਾਈ ਆਵਾਂ, ਆਈ ਤਾਂ ਹੈਗੀ ਆ। ਕੰਜਰੀ ਨੂੰ ਇੰਨੇ ਦਿਨ ਹੋ ਗਏ ਪੱਖਾ ਲੈ ਕੇ ਗਈ ਨੂੰ, ਐ ਨੀ ਵੀ ਧਰਿਆ ਵਾਂ, ਚੱਕ ਹੀ ਲਿਆਵਾਂ ਜਾ ਕੇ। ਕੀ ਪਤਾ ਹਜੇ ਆਪਦਾ ਸਮਰਾਇਆ ਹੋਊਗਾ ਕਿ ਨਾ ਸਮਰਾਇਆ ਹੋਊਗਾ। ਜੇ ਨਾ ਸਮਰਾਇਆ ਹੋਇਆ ਉਹਨੇ ਤਾਂ ਮੈਨੂੰ ਦੇਣਾ ਹੀ ਨਹੀਂ ਪੱਖਾ। ਅਸੀਂ ਤਾਂ ਖੇਤ ਮੰਡੀ 'ਚ ਲੈ ਕੇ ਜਾਣਾ ਸੀ। ਲੈ ਚੱਲ ਦੇਖਦੀ ਆ ਕੀ ਕਹਿੰਦੀ ਆ। ਪਤਾ ਨਹੀਂ ਘਰੇ ਹੋਊਗੀ, ਪਤਾ ਨਹੀਂ ਨਾ ਹੋਊਗੀ ਕੰਜਰੀ।
ਨੀ ਕਿਵੇਂ ਬਲੱਡ ਵਧਾਇਆ ਚਰਨੋਂ?
ਨੀ ਕਾਮਲ ਕੁਛ ਨਹੀਂ ਨੀ ਭੈਣੇ, ਆ ਸਿੰਦਰ ਨਹੀਂ ਹੈਗੀ ਸਾਡੀ ਗੁਆਂਢਣ?
ਅੱਛਾ।
ਨੀ ਹਫਤਾ ਹੋ ਗਿਆ ਪੱਖਾ ਲੈ ਕੇ ਆਏ ਨੂੰ।
ਨੀ ਇਹ ਤਾਂ ਸਿਰੇ ਦੀ ਲੰਡਰ ਐ, ਇਹ ਨੀ ਦਿੰਦੀ ਚੀਜ਼। ਨੀ ਮੇਥੋਂ ਲੈ ਗਈ ਕੱਲ ਪਰਸੋਂ ਮੰਗ ਕੇ ਖੰਡ ਦੀ ਕੌਲੀ।
ਹਾਂ।
ਲੰਡਰ ਅੱਜ ਤੱਕ ਨਹੀਂ ਦੇ ਕੇ ਗਈ ਹੈਗੀ।
ਨੀ ਹੋਰ ਮੈਨੂੰ ਕਹਿੰਦੀ ਆ ਕਿ ਪੱਖਾ ਭੈਣੇ, ਮੈਂ ਕਹਿੰਦੀ ਅੱਜ ਦੀ ਰਾਤ ਲੰਘਾ ਦੇ ਮੇਰੀ, ਕੱਲ ਨੂੰ ਧਰ ਜੂੰਗੀ। ਕੱਲ ਨੂੰ ਕਿਹੜੀ, ਅੱਜ 8 ਦਿਨ ਹੋ ਗਏ। ਮੇਰੇ ਤਾਂ ਤੇਰੇ ਭਾਜੀ ਨੇ ਜੁੰਡੇ ਪੱਟ ਤੇ ਮੰਡੀ 'ਚ ਲੈ ਕੇ ਜਾਣਾ ਪੱਖਾ।
ਨੀ ਇਹ ਤਾਂ ਲੰਡਰ ਘਰੇ ਬਾੜੀਏ ਮਾੜੀ ਐ ਖਸਮ ਨੀ ਖਸਮ ਉਦੋਂ ਮਾੜਾ ਕੰਜਰ, ਜੇ ਚੀਜ਼ ਮੰਗਣ ਲੱਗ ਜੇ ਉਦੋਂ ਕਹਿ ਦੂਗਾ ਨਾ ਚ- ਚੱਲ ਆ ਸਿੰਦਰ ਤਾਂ ਘਰੇ ਨਹੀਂ ਹੈਗੀ, ਘਰੇ ਨਹੀਂ।
ਆ ਜਾਂਦੇ ਆਪਾਂ ਚੱਲੀਏ।
ਵੀ ਲੰਡਰਾ ਚੀਜ਼ ਲੈ ਕੇ ਆਵੇ ਤੇਰੀ ਰੰਨ ਉਦੋਂ ਨਹੀਂ ਦੀਦਾ।
ਉਹਦੇ ਨਸ਼ੇ ਪੂਰੇ ਹੋਣ ਫੇਰ ਹੀ ਉਹ ਕਰੇ, ਉਹ ਤਾਂ ਸਾਰਾ ਦਿਨ ਨਸ਼ੇ ਨਹੀਂ ਪੂਰੇ ਹੁੰਦੇ ਭੈਣ ਦੇ ਖਸਮ ਦੇ ਇਹਨੂੰ ਲਾ ਰੱਖਿਆ ਮੂਹਰੇ ਆ ਜਾ ਚੱਲੀਏ ਆਪਾਂ ਆ ਚੰਗੀ ਕਰਕੇ ਆਵਾਂਗੇ ਅੱਜ
ਸਹੀ ਗੱਲ ਐ ਚੰਗੀ ਤਰ੍ਹਾਂ ਖੜਕ ਕਤਰੀ ਕਰਕੇ ਆਉਣੇ ਆ ਲੁੱਚੜ ਦੀ ਲੈ ਜਾਂਦੇ ਚੀਜ਼ ਲੈ ਦਿੰਦੀ ਨਹੀਂ ਹੈਗੀ ਮੁੜ ਕੇ ਮੈਂ ਤਾਂ 20 ਵਾਰੀ ਕਿਤੇ ਲੱਤ ਧਰੂ ਕੇ ਪੜੂੰਗੀ ਲੁੱਚੜ ਨੂੰ ਲੈ ਕੇ ਚੀਜ਼ ਦਿੰਦੀ ਨਹੀਂ ਹੈਗੀ ਮੈਨੂੰ ਤਾਂ ਜੰਮੀ ਵੀ।
ਹੋਰ ਕੇ ਆਵਾਂਗੇ ਹਾਂ।
ਇਹੀ ਤਾਂ ਗੱਲ ਆ ਕਿ ਬਹਾਨੇ ਨਾਲ ਲੈ ਆਉਂਦੇ ਨੀ ਤਰਸ ਆ ਜਾਂਦਾ ਵੀ ਚੱਲ ਇੱਕ ਤਾਂ ਬੰਦਾ ਅਮਲੀ ਹੈਗਾ।
ਨਹੀਂ ਉਹਦਾ ਤਾਂ ਜੰਮੀ ਨਹੀਂ ਜਮੀ ਤਰਸ ਨਹੀਂ ਕਰਨਾ ਚਾਹੀਦਾ, ਬੰਦਾ ਭਾਵੇਂ ਅਮਲੀ ਆ, ਸਿਰੇ ਦੀ ਲੰਡਰ ਹੈ।
ਉਹ ਤਾਂ ਠੀਕ ਆ ਨਹੀਂ ਚੱਲ ਆਪਾਂ ਫੇਰ ਵੀ ਉਹੀ ਗੱਲ ਜਨਾਨੀ ਨੂੰ ਕਾਹਨੂੰ ਮਾੜਾ ਕਹਿਣਾ ਆਪਾਂ ਵੀ ਤਾਂ ਜਨਾਨੀਆਂ ਗੀਆਂ ਹਾਂ।
ਤਾਂ ਹੀ ਤਾਂ ਕਹਿੰਦੇ ਆ। ਨਹੀਂ ਹੈਗੀਆਂ ਤਾਂ ਹੈਗੀਆਂ ਨਹੀਂ ਆ ਲੈ ਲੁੱਚੜ ਇੱਥੇ ਕੁੰਡੀਆਂ ਲਾਉਂਦੀ ਹੋਣੀ ਆ, ਮੀਟਰ ਫੁੱਕੇ ਪਏ ਨੇ, ਇੱਕ ਆ ਚਿੱਪ ਵਾਲੇ ਮੀਟਰ ਲਾਤੇ ਸਰਕਾਰ ਨੇ।
ਲੈ। ਚਿੱਪ ਵਾਲੇ ਤਾਂ ਲਾਤੇ, ਔਖਾ ਬਹੁਤ ਹੋ ਗਿਆ ਚਿੱਪ ਵਾਲਿਆਂ ਦਾ। ਮਾੜਾ ਬੰਦਾ ਕਿੱਥੋਂ ਟਾਈਮ ਪਾਸ ਕਰੂਗਾ?
ਹੋਰ ਸਹੀ ਗੱਲ ਹੈ
ਹੈ ਪਹਿਲਾਂ ਤਾਂ ਮੋਬਾਈਲਾਂ ਦਾ ਨਹੀਂ ਲੋਟ ਆਉਂਦਾ ਹੈਗਾ ਡਾਟਾ ਜਾਂ ਹੁਣ ਇਹਨਾਂ ਦਾ ਡਾਟਾ ਨਹੀਂ ਲੋਟ ਆਇਆ ਕਰਨਾ।
ਹਾਂ ਹੁਣ ਆਹ ਹੋ ਗਿਆ ਇਹਨਾਂ ਦਾ ਹੋ ਗਿਆ ਹੁਣ ਦੱਸ ਕੀ ਕੀ ਪੂਰੇ ਕਰੂ ਅਗਲਾ।
ਹੋਰ ਨਹੀਂ ਲਾ ਦੇ ਨਹੀਂ ਆਹ ਕੋਈ ਜਵਾਕ ਨਾਲ ਨਾ ਲੱਗ ਜੇ।
ਦਾਲ ਸਬਜ਼ੀ ਤਾਂ ਮੈਂ ਕਰਤੀ ਤਿਆਰ, ਆਟਾ ਵੀ ਗੁੰਨ ਕੇ ਰੱਖਿਆ ਪਿਆ। ਹੁਣ ਉਹ ਐ ਨਹੀਂ ਕੰਜਰ ਨੂੰ ਵੀ ਮੈਂ ਆ ਜਾਂ ਘਰੇ, ਹੁਣ ਸਾਰੀ ਦਿਹਾੜੀ ਸੱਥ 'ਚ ਬੈਠਾ ਤਾਂਸ ਕੁੱਟਦਾ ਰਹਿੰਦਾ ਹੈ। ਨਾਲੇ ਉਹਨੂੰ ਐ ਨਹੀਂ ਕੰਜਰ ਨੂੰ ਆਉਂਦੀ ਹੈਗੀ ਵੀ ਪੱਖਾ ਕਿੰਨੇ ਦਿਨਾਂ ਦਾ ਖਰਾਬ ਹੋਇਆ ਪਿਆ, ਵੀ ਮੈਂ ਭੱਜ ਕੇ ਰੱਖਿਆ ਮੈਂ ਮਿਸਤਰੀ ਦੇ। ਸਿਆਪਾ ਖਾਨਾ ਤਾਂ ਮੇਰੀ ਜਾਨ ਨੂੰ ਪਿਆ ਰਹਿੰਦਾ ਗਾ ਹੈ। ਰੋਂਦੇ ਨੇ ਬੰਦੇ ਬਣਨ ਨੂੰ, ਕਿੱਥੇ ਮੇਰੇ ਪਿਓ ਨੇ ਸਹੇੜਿਆ ਨਸ਼ੇੜੀ ਮੇਰੇ ਪੱਲੇ ਪਾਤਾ। ਵਾਹ, ਉੱਥੇ ਤਾਂਸ ਵਾਲੇ ਨੂੰ ਸਾਰੀ ਦਿਹਾੜੀ ਟੂਹਾ ਦੇਈ ਜਾਊਗਾ। ਫਿਰ ਜੇ ਮੈਂ ਬੋਲਦੀ ਆ ਤਾਂ ਮੂਹਰੋਂ ਕਲੇਸ਼ ਕਰ ਕਰ ਬੈਂਦਾ ਕੰਜਰ। ਨਾਲੇ ਪਤਾ ਵੀ ਹੁਣ ਬਗਾਨਾ ਪੱਖਾ ਲਿਆਂਦਾ ਚਰਨੋਂ ਦਾ, ਕੀ ਪਤਾ ਅਗਲੀ ਕਿਹੜੇ ਵੇਲੇ ਆ ਜੇ ਲੈਣ। ਉੱਤੋਂ ਮੈਨੂੰ ਹੁਣ ਡਰ ਖਾਈ ਜਾਂਦਾਗਾ। ਕਹਿ ਕੇ ਮੈਂ ਉਹਦੇ ਨਾਲ ਦੋ ਦਿਨਾਂ ਦਾ ਕਰਾਰ ਕੀਤਾ ਸੀ, ਚਾਰ ਪੰਜ ਦਿਨ ਹੋ ਗਏ। ਜੇ ਉਹ ਆ ਗਈ ਇੱਥੇ ਜਲੂਸ ਕੱਢੂਗੀ ਆ ਕੇ। ਨਾਲੇ ਉਹਦਾ ਵੀ ਸੁਭਾਅ ਬਾਲਾ ਗਰਮ ਆਗਾ, ਬਲੱਡ ਮੇਰਾ ਵੀ ਵੱਧ ਜਾਂਦਾ, ਕਿਤੇ ਹੋਰ ਇੱਥੇ ਸਿਰ ਪਾੜ ਜਾਣ, ਪੇਚਾ ਪੈ ਜੇ ਕੋਈ। ਚੱਲ ਜੋ ਹੋਊ ਦੇਖੀ ਜਾਊ।
ਉਹ ਬੈਠੇ ਬੰਦੇ ਵਰਗੇ, ਉਹਨਾਂ ਕੋਲੇ ਦੇਖਦੇ ਆ ਕੀ ਕਰਦੇ ਆ। ਕਿਉਂ ਵੀ ਅੜੀ ਕਿਵੇਂ ਮੂੰਹ ਜਾ ਟੱਕੀ ਬੈਠਾਗਾ ਓਕੇ ਜੇ ਕਾਹਦੇ ਯਾਰ ਭੈਣਾ ਯਾਰ, ਮੇਰਾ ਹਾਲਾ ਤੇਰੀ ਭਰਜਾਈ ਲੜ ਪਈ ਅੱਜ।
ਕਿਵੇਂ ਅੱਕਿਆ ਜਾ ਠੀਕ ਆ, ਤੂੰ ਕਿਵੇਂ ਅੱਕਿਆ ਜਾ ਪਿਆ? ਕਿਵੇਂ?
ਬਹੁਤ ਤੈਨੂੰ ਪਤਾ ਹੀ ਆ ਉਹਦਾ, ਲੜਦੀ ਰਹਿੰਦੀ ਆ ਅੱਗੇ ਵੀ ਉਹ।
ਮੈਂ ਬਈ ਤਾਨੂੰ ਤੈਨੂੰ ਕਿਹਾ ਵੀ ਵਿਆਹਾਂ ਦੇ ਕਲੇਸ਼ ਤਾਂ ਬੜੇ ਭੈੜੇ ਹੈਗੇ, ਨਾ ਕਰਾਉਂਦਾ ਹੁਣ ਮੱਚਿਆ ਫਿਰ
ਉਹ ਵਿਆਹ ਯਾਰ ਫਸ ਗਏ ਯਾਰ, ਫਸ ਗਏ ਵਿਆਹ ਕਰਾ ਕੇ ਆਪਣਾ।
ਮੈਂ ਤਾਂ ਦੋ ਮਿੰਟ ਲੱਕ ਸਿੱਧਾ ਕਰਦੀ ਆ। ਹਾਏ ਹਾਏ ਵੇ ਮੇਰਿਆ ਬਾਬਲਾ ਵੇ, ਤੂੰ ਕਿੱਥੇ ਬੈਠਾ ਸੀ ਇਹਨੂੰ ਟੋਲਣ ਮੇਰੇ ਵਾਸਤੇ? ਹਾਏ ਇਹ ਤੇ ਤਾਂ ਮੈਨੂੰ ਕਿਸੇ ਹੋਰ ਦੇ ਦਵਾਜੂ ਦੇ ਤੋਰ ਦਿੰਦਾ। ਟਾਈਮ ਤਾਂ ਪੂਰਾ ਕਰੀ ਜਾਂਦੀ ਆਪਦਾ। ਹਾਏ ਕਹੇ ਜੇ ਮੇਰੇ ਲੜ ਲਾਇਆ ਇਹਦੇ ਕੰਜਰਾਂ ਨੇ। ਮਿੰਟ ਨਹੀਂ ਮੇਰੇ ਕੋਲੇ ਖੜਦਾ ਬਹਿੰਦਾ ਨਹੀਂ। ਬੰਦੇ ਦੇਖ ਲਾ ਐ ਤੀਵੀਆਂ ਦਾ ਆਪਦੀਆਂ ਦਾ ਇੰਨਾ ਮੋਹ ਪਿਆਰ ਕਰਦੇ ਨੇਗੇ ਹੈ। ਆ ਤਿੰਨ ਚਾਰ ਦਿਨਾਂ ਦਾ ਪੱਖਾ ਹੋਇਆ ਪਿਆ ਇੱਥੇ ਰੁਲਦਾ ਪਿਆਗਾ, ਮੈਂ ਮੱਛਰ ਨੇ ਖਾਲੀ ਤੋੜ ਤੋੜ ਕੇ। ਹੈਂ ਮੇਰਿਆ ਬਾਬਲਾ, ਕਿੱਥੇ ਹੁੰਦਾ ਤੂੰ? ਜੇ ਅੱਜ ਕੋਲੇ ਹੁੰਦਾ ਮੈਂ ਤੈਨੂੰ ਦੁੱਖ ਸੁਣਾਉਂਦੀ। ਤੇਰੇ ਤਾਂ ਹੁਣ ਸਿਵੇਂ ਚ ਸਵਾਹ ਵੀ ਉੱਡ ਗਈ ਬਾਬਲਾ। ਚੱਲ ਪੈਣੀ ਆ, ਇੱਥੇ ਤਾਂ ਇਹੀ ਧੰਦ ਹੋਣਗੇ ਪਿੱਟੇ ਨਹੀਂ ਜਾਂਦੇ। ਹਾਏ ਹਾਏ।
ਤੈਨੂੰ ਦੱਸਿਆ ਸੀ ਨਾ ਬਾਈ ਯਾਰ, ਇਹਨਾਂ ਨੇ ਤਾਂ ਰਾਵਣ ਮਰਵਾਤਾ, ਤੂੰ ਤਾਂ ਕਿਹੜੀ ਚੀਜ਼ ਆ ਯਾਰ।
ਉਹ ਯਾਰ ਫਸੇ ਪਏ ਆ ਯਾਰ, ਹੁਣ ਤਾਂ ਬਾਈ ਗਲ ਪਿਆ ਢੋਲ ਵਜਾਉਣਾ ਪੈਣਾ ਯਾਰ ਇਹਦਾ ਯਾਰ।
ਤਾਂ ਫਿਰ ਹੁਣ ਤਾਂ ਹੀ ਇਹ ਔਰਤ ਜਾਤ ਹੈ ਹੀ ਇਹ ਜਿਹਾ ਬਈ, ਇਹ ਨਹੀਂ ਖੜਾ ਛੱਡਦੀ ਕਿਸੇ ਦਾ।
ਇਹਦਾ ਜਦੋਂ ਹੁਣ ਕੇਰਾਂ ਢੋਲ ਪੈ ਗਿਆ ਤਾਂ ਵਜਾਉਣਾ ਪਊਗਾ ਆਪਾਂ ਨੂੰ ਤਾਂ ਬੜੀ।
ਅੰਦਰ ਹੀ ਮਿਲ ਗਈ ਯਾਰ ਮੈਨੂੰ ਮੇਰੇ ਤਾਂ ਭੈਣਾ ਕਰਮਾਂ 'ਚ ਧੱਕੇ ਲਿਖੇ ਹੋਏ ਆ ਬਸ। ਮੇਰਾ ਤਾਂ ਯਾਰ ਐਂ ਜੀ ਕਰਦਾ ਵੀ ਆਹ ਖੂਹ 'ਚ ਛਾਲ ਮਾਰ ਕੇ ਮਰ ਜਾ ਯਾਰ।
ਨਾ ਓਏ ਭਰਾਵਾ ਸਾਡੇ ਨਾਲ ਗੱਲ ਪਈ ਯਾਰ ਚਲੋ ਓਏ ਆਪਾਂ ਨਾ ਮਰਿਆ ਵਾ ਸੱਪ ਗਲ ਪਾ ਲਈਏ ਗਲ ਵੀ ਪਈ ਮਰਿਆ ਵਾ ਸੱਪ
ਭੈਣਾ ਉਹਨੂੰ ਵੀ ਦੇਖ ਉਹਨੂੰ ਵੀ ਦੇਖ ਲਈਏ ਉਹਨਾਂ ਘਰੇ ਕੋਈ ਚੰਦ ਚਾੜ੍ਹ ਲੇ ਉਹ ਵੀ ਮੇਰੇ ਸਾਲੇ ਦੀ ਕੀ ਕਰੀ ਜਾਂਦੀ ਹੋਊਗੀ।
ਨਹੀਂ ਕਰਨ ਨੂੰ ਮੈਂ ਤਾਂ ਐ ਕਹਿੰਦੀ ਆ ਲੰਡਰ ਨੇ ਕਿਤੇ ਤੇਰਾ ਪੱਖਾ ਵੇਚ ਹੀ ਤਾਂ ਨੀ ਦਿੱਤਾ ਘੋੜੇ ਦੀ ਰੰਨ ਨੇ।
ਨਹੀਂ ਵੇਚਣਾ ਤਾਂ ਕਾਹਦੀ ਖਾਤਰ ਲਈ ਤਾਂ ਹਵਾ ਖਾਤਰ ਹੀ ਸੀ
ਨਹੀਂ ਉਹ ਸਿਰੇ ਦੀ ਬਦਮਾਸ਼ ਆ ਤਾਂ ਕਿਸ਼ਤਾਂ ਭਰਦੀ ਐ। ਵੀਹ ਵਾਰੀ ਕਿਸ਼ਤਾਂ ਵਾਲੇ ਲੜਦੇ ਹਾਂ, ਇੱਥੇ ਜੁੱਧ ਦੇਖਦੀ ਆ ਰੋਜ਼ ਮੈਂ ਤਾਂ ਗਵਾਂਢਣ ਆ ਉਹਦੀ ਕਿਸ਼ਤਾਂ ਵਾਲਿਆਂ ਨਾਲ।
ਆ ਜਿਹੜਾ ਬੁੜੀਆਂ ਹੀ ਲੋਨ ਚੱਕਦੀਆਂ ਨੇ। ਫੇਰ ਚੱਲ ਆ ਜਾ ਦੇਖ।
ਮਨ ਕਰਾਈ ਵੇਦਾ ਕਿਸ਼ਤਾਂ ਵਾਲੀ ਪੱਖਾ ਚੱਕ ਲੈ
ਲੋ ਨੀ ਸਿੰਦਰੇ ਨੀ ਸਿੰਦਰੇ।
ਆ ਜਾਓ ਭੈਣ ਲੰਘ ਗਿਆ ਓ।
ਨੀ 12 ਵਜੇ ਪਏ ਘੋੜਾ ਦੀ ਰੰਨ ਦਾ ਝਾੜੂ ਹੋਈ ਹੁਣ ਫੇਰੀ ਜਾਂਦੀ ਆ।
ਨੀ ਭੈਣੇ ਪੁੱਛ ਹੀ ਨਾ ਮੈਂ ਤਾਂ ਮੱਛਰ ਨੇ ਖਾ ਲਈ ਤੋੜ ਤੋੜ ਕੇ। ਜਿਉਂਦੀ ਵਸਦੀ ਰਹਿ ਤੂੰ ਜਿਹੜਾ ਮੈਨੂੰ ਪੱਖਾ ਦੇਗੀ। ਮੈਂ ਤਾਂ ਤੇਰੇ ਸਾਹਮਣੇ ਆ ਹੁਣ ਕੰਜਰ ਨੂੰ ਇੰਨਾ ਲੜ ਕੇ ਹਟੀ ਆਂ ਵੀ ਤੂੰ ਧਰ ਕੇ ਕਿਉਂ ਨਹੀਂ ਆਉਂਦਾ ਹੈਗਾ ਪੱਖਾ?
ਲੈ ਦੇਖ ਲੈ
ਨੀ
ਹੈਂ
ਮਿੱਠੇ ਬੋਲ ਕੇ ਮਾਰਦੀ
ਚਲਾਕੀਆਂ ਕਰਦੀ ਆ ਕੂਲਰ ਪਿਆ ਨੀ ਇਹ ਨੀ ਲਾ ਸਕਦੀ ਤੂੰ
ਨਹੀਂ ਇਹ ਤਾਂ ਆਪ
ਆ ਦੇਖ ਦੋ ਰੱਖੀ ਬੈਠੀ ਇੱਕ ਦੀ ਅੱਧਾ ਨਹੀਂ
ਹਾਂ
ਭੈਣੇ ਮੋਟਰਾਂ ਮੱਚੀਆਂ ਪਈਆਂ ਨੇ ਦੋਹਾਂ ਦੀਆਂ ਇਹ ਤਾਂ ਗਵਾਂਢੀ ਧਰ ਕੇ ਗਏ ਨੇ ਖਰਾਬ ਹੋਇਆ ਪਿਆਗਾ।
ਅੱਛਾ।
ਔਰ ਜੇ ਭੈਣੇ ਚੱਲ
ਤੇ ਫਿਰ ਇਹਨੂੰ ਠੀਕ ਕਰਾ ਲਾ ਹੱਥ ਤਾਂ ਨਹੀਂ ਟੁੱਟੇ ਤੁਹਾਡੇ।
ਨੀ ਭੈਣੇ ਹੁਣ ਮੈਂ ਕੀ ਦੱਸਾਂ ਤੈਨੂੰ ਮੈਂ ਤਾਂ ਮਾੜੇ ਬੰਦੇ ਨਾਲ ਫਸ ਗਈ ਮੈਂ ਤਾਂ। ਹੈਂ? ਰੋਜ਼ ਭੈਣੇ ਮੈਂ ਤਾਂ ਉਹਦੀ ਕੁੱਤੇ ਖਾਣੀ ਕਰਦੀ ਆ ਵੀ ਚਰਨ ਦਾ ਨਹੀਂ ਪਤਾ ਕਿਹੜੇ ਵੇਲੇ ਸਿਰ ਕੱਢ ਲੈ ਪੱਖਾ ਲੈਣਾ ਆ ਜੇ। ਮੈਂ ਤਾਂ
ਤੇ ਹੁਣ ਇੱਥੇ ਧੁੱਪੀ ਖੜਾਈ ਖੜੀ ਰਹੇਂਗੀ ਕਿ ਬੈਠਣ ਨੂੰ ਵੀ ਕਹੇਂਗੀ?
ਆ ਜਾ।
ਇਹ ਤਾਂ ਬਾਹਲੀ ਬਦਮਾਸ਼ਣ ਦੀ ਹੈ ਜਾਣ ਕੇ ਹਾਂ ਆਦੀ ਕੁੱਟਣਾ ਫੂਕਦਾ
ਉਹਨੂੰ ਆਇਆ ਵੀ ਅੰਦਰ ਨਾ ਵੜ ਜਾਣ ਕਿਤੇ ਤੇ ਉਹ ਹੋ ਜੇ ਹਾਂ।
ਆਈ ਲੈ ਬਹਿ ਜਾ ਭੈਣੇ।
ਮੇਰੇ ਸਾਕਣ ਚਾਹ ਦੀ ਘੁੱਟ ਪਿਆਉਣ ਦੀ ਮਾਰੀ ਉੱਥੇ ਹੀ ਖੜ ਗਈ ਦੇਖ ਲੈ।
ਨੀ ਕਾਹਨੂੰ ਭੈਣੇ ਚਾਹ ਤਾਂ ਚਾਹ ਵਾਧੂ ਮੈਂ ਤਾਂ ਚਾਹ ਚ ਨਮਾ ਦਾਂ ਸੋਨੂੰ ਹਾਂ ਪੀਣ ਵਾਲੀ ਬਣੋ ਤੁਸੀਂ ਚਾਹ ਹੈਂ?
ਨਹੀਂ ਮੇਰੀ ਗੱਲ ਸੁਣ ਤੂੰ ਪਰਸੋਂ ਉੱਥੇ ਮੇਰੀ ਖੰਡ ਦੀ ਕੌਲੀ ਲਈ ਤੇ ਉਹ ਨਹੀਂ ਮੋੜੀ ਹੈਗੀ ਅੱਜ ਤੱਕ।
ਨੀ ਭੈਣੇ ਦੇ ਦਾਂਗੇ ਅਸੀਂ ਕਿਹੜਾ ਪਿੰਡ ਛੱਡ ਕੇ ਚੱਲੇ ਜਾਂਦੇ ਆ ਹੈਂ? ਤੂੰ ਤਾਂ ਆ ਗਈ ਸਿੱਖੀ ਸਿਖਾਈ ਕਣ ਕਿਹਨੇ ਤੈਨੂੰ ਰੋਕ
ਨਹੀਂ ਸਿੱਖੀ ਸਿਖਾਈ ਕਿਉਂ ਆ ਗਈ? ਮੈਂ ਤਾਂ ਚਾਰ ਗੇੜੇ ਮਾਰ ਗਈ ਕਦੇ ਤੂੰ ਘਰੇ ਨਹੀਂ ਹੁੰਦੀ ਹੈਗੀ ਕਦੇ ਇੱਧਰ ਨਿਕਲ ਜਾਂਦੀ ਆ ਇੱਧਰ ਨਿਕਲ ਜਾਂਦੀ ਆ। ਤੂੰ ਮੇਰੀ ਖੰਡ ਦੀ ਕੌਲੀ ਦੇ ਭੈਣੇ।
ਨੀ ਭੈਣੇ ਦੇ ਦਾਂਗੇ ਹਲੇ ਸਾਡਾ ਹੱਥ ਤੰਗ ਕਿਉਂ ਭੈਣੇ ਤੁਸੀਂ ਮਾਂਗਰ ਪੈ ਗਈਆਂ ਅਸੀਂ ਪਿੰਡ ਛੱਡ ਕੇ ਥੋੜਾ ਭੱਜਣ ਲੱਗੇ ਆਂ ਕਿਤੇ ਹੈਂ? ਆਂਢ ਗੁਆਂਢ ਇਸੇ ਕੰਮ ਨੂੰ ਹੀ ਹੁੰਦਾ ਵੀ ਕਿਤੇ ਵੇਲੇ ਕਵੇਲਾ ਦੁੱਖ ਦੇ ਸੁੱਖ ਦੇ ਕੰਮ ਆ ਜੇ।
ਲੈ ਦੱਸ
ਨਹੀਂ ਮੇਰੀ ਗੱਲ ਸੁਣ ਤਿੰਨ ਗੇੜੇ ਮਾਰ ਗਈ ਮੈਂ ਖੰਡ ਦੀ ਕੌਲੀ ਨੂੰ ਮੇਰਾ ਖਸਮ ਨਿੱਤ ਗਾਲਾਂ ਦਿੰਦਾ। ਕਹਿੰਦਾ ਤੂੰ ਉਹਨੂੰ ਛਿੰਦਰ ਨੂੰ ਖੰਡ ਨਾ ਕਿਉਂ ਦਿੱਤੀ ਐ?
ਕੋਈ ਨਾ ਭੈਣੇ ਦੇ ਦਾਂਗੇ ਮੇਰਾ ਤਾਂ ਬੰਦਾ ਮਾੜਾ ਭੈਣੇ ਹੈਂ? ਜੇ ਮੈਂ ਕਿਤੇ ਜਾਂਦੀ ਹਾਂ ਦਿਹਾੜੀ ਜੋਤਾ ਕਰਨ ਮਰਨਾ ਕਹਿ ਦੇਣਾ ਤੂੰ ਕੰਮ ਤੇ ਕਿਉਂ ਜਾਂਦੀ ਆ? ਮੈਂ ਆਪ ਹੀ ਕੰਮ ਤੇ ਜਾਊਂਗਾ। ਨਾ ਤਾਂ ਮੈਨੂੰ ਜਾਣ ਦਿੰਦਾ ਕਿਤੇ ਨਾ ਕਿਤੇ ਆਪ ਹੀ ਜਾਂਦਾਗਾ ਆਲਸੀ ਆ
ਨੀ ਜੇ ਐਡੀ ਫੜਕ ਵਾਲਾ ਗਾ ਤਾਂ ਘਰੇ ਕੰਮ ਕਰਿਆ ਵਾ। ਤੈਨੂੰ ਦ- ਦਸ ਦਿਨ ਹੋ ਗਏ ਪੱਖਾ ਲੈ ਕੇ ਆਈ ਨੂੰ। ਤੂੰ ਪੱਖਾ ਹਜੇ ਤੱਕ ਨਹੀਂ ਲੋਟ ਕਰਾਇਆ।
ਚੱਲ ਕੋਈ ਨਾ ਭੈਣੇ ਜਿੱਥੇ ਤੈਨੂੰ 10 ਦਿਨ ਹੋ ਗਏ ਉੱਥੇ ਇੱਕ ਦਿਨ ਹੋਰ ਸਾਰ ਲਾ ਤੂੰ ਕੋਈ ਨਾ ਮੈਂ ਰੱਖ ਆਊਂ ਪੱਖਾ। ਅੱਜ ਹੁਣ ਮੈਂ ਤੋਰਦੀ ਆ ਕੰਜਰ ਨੂੰ ਭਾਵੇਂ ਮੈਨੂੰ ਡਾਂਗ ਕਿਉਂ ਨਾ ਚੱਕਣੀ ਪਵੇ।
ਨੀ ਭੈਣੇ ਦਾ ਇੱਕ ਦਿਨ ਤਾਂ ਹੁਣ ਸਰਦਾ ਨਹੀਂ ਦੇਖ। ਮੈਨੂੰ ਵੀ ਗਾਲਾਂ ਦਿੰਦਾ ਤੇਰਾ ਬਾਈ ਮੰਡੀ 'ਚ ਲੈ ਕੇ ਜਾਣਾ ਪੱਖਾ ਅਸੀਂ ਤਾਂ। ਉੱਥੇ ਮੱਸਣ ਲੜਦਾ ਦੋ ਦਿਨ ਹੋ ਗਏ ਉਹਨੂੰ ਮੰਡੀ 'ਚ ਆਈ ਪੈਂਦੇ ਨੂੰ।
ਚੱਲ ਕੋਈ ਨਾ ਭੈਣੇ ਇੱਕ ਅੱਧਾ ਦਿਨ ਤੂੰ ਸਾਰ।
ਲੈ ਦੇਖ ਲਾ
ਨੀ ਸਾਲੀ ਤੂੰ ਤਾਂ ਭੈਣੇ ਰੋਜ਼ ਬਹਾਨੇ ਮਾਰ ਦਿੰਦੀ ਆ। ਤੇਰੇ ਖਸਮ ਨੂੰ ਕਹਿ ਵੀ ਪੱਖਾ ਠੀਕ ਕਰਾ ਕੇ ਦਊਗਾ ਤੈਨੂੰ। ਨੀ ਚਰਨੋ ਚੱਕ ਮੋਢੇ ਤੇ ਧਰ ਪੱਖਾ ਇਹ ਨੀ ਦਿੰਦੀ ਹੈਗੀ ਇਹਦਾ ਰੋਜ਼ ਦਾ ਕਿੱਤਾ
ਨੀ ਨਾ ਨੀ ਭੈਣੇ ਨੀ ਨਾ ਨੀ ਅੱਜ
ਭਾਬੀ ਭਾਬੀ ਸਤਿ ਸ੍ਰੀ ਅਕਾਲ ਭਾਬੀ ਹੁਣੀ ਆਏ ਬੈਠੇ ਭਾਬੀ ਹੁਣੀ।
ਹੀ ਹੈ। ਚੱਕ ਪੱਖਾ ਵੇ ਕਿਹੜੀ ਭਾਬੀ? ਤੁਸੀਂ ਚੀਜ਼ ਵੀ ਮੋੜ ਦਿਆ ਕਰੋ ਕਦੇ।
ਕੀ ਹੋ ਗਿਆ ਕੋਈ ਨੀ ਭਾਬੀ ਮੋੜ ਆਊਂ ਮੈਂ ਤੁਹਾਡਾ ਪੱਖਾ ਫੜਾ ਆਊਂਗਾ ਘਰੇ। ਮੈਨੂੰ ਪਤਾ ਤੁਹਾਡਾ ਪੱਖਾ ਸਾਡੇ ਘਰੇ।
ਨੀ ਪੱਖਾ ਤਾਂ ਚਰਨੋਂ ਨਾ ਮੇਰੀ ਖੰਡ ਦੀ ਕੌਲੀ ਨਹੀਂ ਦਿੰਦੀ ਹੈਗੀ ਤਿੰਨ ਦਿਨ ਹੋ ਗਏ। ਰੋਜ਼ ਕਿਹੜੇ ਮਾਰਦੇ ਖੰਡ ਤਾਂ ਲਿਆ ਕੇ ਦੇ ਦਿਆ ਕਰੇ ਇਹਨੂੰ।
ਨੀ ਭੈਣੇ
ਸੌਦਾ ਇਹਨੂੰ ਲਿਆ ਕੇ ਦਿੰਨਾ ਗਾ ਪਤਾ ਨਹੀਂ ਕਿੱਧਰ ਸਿੱਟੀ ਜਾਂਦੀ ਕੀ ਕਰੀ ਜਾਂਦੀ ਰਹਿੰਦੀ ਆ ਲੋਕਾਂ ਨੂੰ ਵੰਡੀ ਜਾਂਦੀ ਰਹਿੰਦੀ ਆ ਸੌਦਾ ਇਹ।
ਮੈਂ ਮੈਂ ਕਿਹਨੂੰ ਪੜਦੀ ਤੇਰੀਆਂ ਚਾਹਾਂ ਨਹੀਂ ਆਉਂਦੀਆਂ ਹੈਗੀਆਂ ਲੋਟ। ਦਸ ਦਸ ਵਾਰ ਤਾਂ ਭੈਣੇ ਚਾਹ ਪੀਂਦਾ ਮੈਂ ਕੀ ਪੇਕਿਆਂ ਨੂੰ ਸਿੱਟੇ ਆਉਣੀ ਆਂਗੀ।
ਤੇ ਚਾਹ ਮੈਨੂੰ ਦਿੱਤੀ ਤਾਂ ਹੈ ਨਹੀਂ ਉਹ ਤਾਂ ਪੀ ਕੇ ਤਾਂ ਗਿਆ ਨਹੀਂ ਮੈਂ ਉਹਦੀ ਕਲੇਸ਼ ਪਾ ਲਿਆ ਨਹੀਂ ਚਾਹ ਤਾਂ ਭਾਬੀ ਪੀਣੀ ਨਹੀਂ ਦਿੱਤੀ ਇਹਨੇ ਮੈਨੂੰ।
ਵਾਹ ਗੱਲ ਸੁਣ ਮੇਰੀ ਕੰਜਰਾ ਤੈਨੂੰ ਮੈਂ ਸਵੇਰ ਦਾ ਰੋਈ ਜਾਂਦੀ ਵੀ ਪੱਖਾ ਧਰਿਆ ਪੱਖਾ ਧਰਿਆ ਠੀਕ ਕਰਨ ਆ ਹੁਣ ਆ ਗਈ ਤੇਰੀ ਪਤੰਦਰ ਨੀ ਨਾਲੇ ਜਲੂਸ ਕੱਢਿਆ ਇੱਥੇ ਇੰਨਾ। ਜੇ ਤੂੰ ਬੰਦੇ ਦਾ ਪੁੱਤ ਹੁੰਦਾ ਧਾਰੇ ਆਉਂਦਾ ਜਾ ਕੇ।
ਨੀ ਭੈਣ ਬੱਸ ਕਰ ਤੁਸੀਂ ਆਪਦੀ ਲੜਾਈ ਬੰਦ ਕਰੋ। ਤੂੰ ਮੈਨੂੰ ਪੱਖਾ ਦੇ ਬਸ ਮੈਂ ਤਾਂ ਆਪਦਾ
ਹਾਂ ਚੱਲ
ਚੱਲ ਕੋਈ ਨਹੀਂ ਭਾਬੀ ਨਹੀਂ ਧਰਿਆ ਆਵਾਂਗੇ ਪੱਖਾ ਕੋਈ ਨਹੀਂ ਕੋਈ ਨਹੀਂ ਧਰਿਆ
ਪੱਖਾ ਲੈ ਕੇ ਜਾਨੀ ਆ ਤੂੰ ਆਏ ਨਹੀਂ ਲੋਟ ਕਰਾਉਂਦਾ ਹੈਗਾ
ਕੋਈ ਨਾ ਭੈਣੇ ਮੈਂ ਧਾਰੇ ਆਉਂਗੀ
ਧਰਿਆ ਆਵਾਂਗੇ ਧਰਿਆ ਆਵਾਂਗੇ ਭਾਬੀ ਨਹੀਂ ਭਾਬੀ ਕੋਈ ਨਹੀਂ
ਕੋਈ ਨਾ ਮੈਨੂੰ ਲੈ ਮੈਂ ਤਾਂ ਲੈ ਕੇ ਜਾਨੀ ਆ ਉਹਦਾ ਪੱਖਾ ਭਾਈ ਹਾਂ
ਚੱਕ ਚੱਕ ਚਰਨੋਂ ਪੱਖਾ
ਧਰਿਆ ਆਵਾਂਗੇ ਪੱਖਾ ਅਸੀਂ।
ਦੋ ਦਿਨ ਕਹੇ ਕੇ ਤੇ ਮੁੜ ਕੇ ਦਸ ਦਿਨ ਹੋ ਗਏ ਨੇਗੇ ਹਾਂ ਜੇ ਚੱਜ ਦਾ ਹੋਵੇਂ ਸਾਰਾ ਦਿਨ ਤਾਂ ਉੱਥੇ ਤਾਸ ਕੁੱਟੀ ਜਾਂਦਾਗਾ ਕੰਮ ਕਰ ਲਿਆ ਕਰ ਡੱਕਾ ਤੋੜ ਲਿਆ ਕਰ।
ਹਾਂ ਇਹ ਨਹੀਂ ਇਹ ਤਾਂ ਘਰੇ ਨਹੀਂ ਵੜਦੇ ਹੈਗੇ ਇਹ ਨਹੀਂ ਪਤਾ ਇਹਨੂੰ ਕੀ ਸੰਗ ਸ਼ਰਮ ਹੈ?
ਹਾਂ ਆ ਜਾ ਨੀ ਭੈਣੇ ਚੱਲੀਏ।
ਚੱਲ ਕੋਈ ਨੀ।
ਚੱਲ ਹੁਣ ਧਾਰੇ ਆਈ ਤੂੰ ਪੱਖਾ ਅੱਜ ਨਹੀਂ ਮੱਛਰ ਖਾ ਜੂ ਟੂਹਾ ਫਿਰ ਉਹ ਤਾਂ ਅਗਲੀ ਲੈ ਕੇ ਜਾਊਗੀ ਵੀ ਆਪਦਾ ਉਹਦੀ ਚੀਜ਼ ਸੀਗੀ।
ਉਹ ਤਾਂ ਉਹ ਲੈ ਗਈਆਂ ਲੈ ਗਈਆਂ ਹੁਣ ਮੈਂ
ਵਾਹ ਵਾਹ ਮੈਂ ਹੀ ਆ ਜਿਹੜੀ ਤੇਰੇ ਨਾਲ ਕੱਟੀ ਜਾਂਦੀ ਆ ਕੋਈ ਹੋਰ ਹੁੰਦੀ ਨਾ ਹੁਣ ਨੂੰ ਨਿਕਲ ਗਈ ਹੁੰਦੀ ਕਿਸੇ ਨਾਲ।
ਕਿੱਥੇ ਪੱਲੇ ਪਾਈ ਗਈ ਮੇਰੇ ਇਹ। ਨਿਕਲ ਜਾ ਫਿਰ ਤੂੰ ਨਿਕਲ ਜਾ।
ਆ ਮੂੰਹ ਨਹੀਂ ਰਹਿਣਾ ਤੇਰਾ ਕਸੁੰਨ ਜੇ ਦੇ ਅੱਖਾਂ ਚ ਰੋਵੇਂਗਾ
ਆ ਮੂੰਹ ਨਹੀਂ ਰਹਿਣਾ ਬਸ ਆਹੀ ਕਹਿਣ ਜੋਗਰੀ ਆ ਮੂੰਹ ਨਹੀਂ ਰਹਿਣਾ। ਇਹ ਮੂੰਹ ਨੂੰ ਦੱਸ ਕੀ ਹੋ ਜਾਊਗਾ।
ਵਾਹ ਚੱਲ ਬਾਈ ਜਾ ਜਿਹੜਾ ਕੁਛ ਹੋਣਾ ਸੀ ਹੋ ਗਿਆ ਲੈ ਜਾਣ ਵਾਲੀ ਲੈ ਗਈ ਰੋਟੀ ਝੁਲਸ ਲਾ ਹੁਣ ਤੂੰ। ਸਵੇਰ ਦਾ ਫਿਰਦਾ ਭੁੱਖੇ ਭਾਣੇ। ਆ ਗਿਆ ਤਾਸ ਕੁੱਟ ਕੇ ਉਹੀ ਤੈਨੂੰ ਖਵਾਉਣਗੇ ਰੋਟੀਆਂ ਤਾਸਾਂ ਵਾਲੀ।
ਨੀ ਕਮਲ ਨੀ ਊਂ ਤਾਂ ਮੈਨੂੰ ਤਰਸ ਜਾ ਆਇਆ ਕੁੜੇ। ਊਂ ਤਾਂ ਕਰੀ ਤਾਂ ਉਹਦੇ ਨਾਲ ਆਪਾਂ ਜੱਗੋ ਤੇਰਵੀਂ ਸਿੰਦਰ ਨਾਲ।
ਨੀ ਕਿਹੜੀ ਜੱਗੋ ਤੇਰਵੀਂ ਕਰੀ ਐ? ਚੁ- ਚੁਸਤ ਚਲਾਕੀਆਂ ਕਰਦੀ ਐ।
ਨੀ ਚੁਸਤ ਚਲਾਕੀਆਂ ਤਾਂ ਕਾਹਦੀਆਂ
ਆਪੇ ਉਹਦਾ ਖਸਮ ਠੀਕ ਕਰਾ ਕੇ ਲਿਆਊਗਾ। ਇਹ ਤਾਂ ਉਹਦਾ ਨਿੱਤ ਦਾ ਕੰਮ ਐ। ਇਹਨੂੰ ਤਾਂ ਐਂ ਵੀ ਪੱਖਾ ਮੰਗ ਕੇ ਸਰੀ ਜਾਂਦਾ। ਕਾਹਨੂੰ ਅਸੀਂ ਪੈਸੇ ਲਾਈਏ?
ਨੀ ਮੇਰਾ ਤਾਂ ਹਜੇ ਵੀ ਦਿਲ ਜਿਹਾ ਘਟਦਾ ਵੀ ਚੱਲ ਧਰਿਆ ਆਵਾਂ ਕਿਤੇ ਰਾਤ ਉਹ ਆਪਣੀ
ਨੀ ਆ ਜਾ ਆ ਜਾ ਚੱਲ ਮੇਰੇ ਤਾਂ ਜਵਾਕ ਆਉਣ ਵਾਲੇ ਨੇ ਸਕੂਲੋਂ ਚਾਹ ਦੀ ਘੁੱਟ ਵੀ ਕਰਨੀ ਆ ਉਧਰ ਮੇਰਾ ਖ- ਖਸਮ ਹੀ ਆਊਗਾ ਖੇਤੋਂ ਵਧੀਆ ਰਹੀ ਭੈਣੇ ਤੂੰ ਪੱਖਾ ਚੱਕ ਲਈ।
ਨੀ ਊਂ ਤਾਂ ਸਾਡਾ ਵੀ ਚੌਧਰੀ ਆ ਗਿਆ ਹੋਊਗਾ ਘਰੇ।
ਨਹੀਂ ਤਾਂ ਉਹਨੇ ਘੋੜੇ ਨੂੰ ਨੇ ਦੇਣਾ ਹੀ ਨਹੀਂ ਸੀਗਾ। ਨਹੀਂ ਮੈਂ ਤੇਰੀਆਂ ਗੱਲਾਂ ਤਾਂ ਘਰ ਵੀ ਭੁੱਲ ਗਈ ਮੈਂ ਤਾਂ ਪਿੱਛੇ ਰਹਿ ਗਿਆ ਭੈਣੇ।
ਨੀ ਹੋਰ ਦੇਖ ਲੈ ਦੋਏ ਜੀ ਕਿਵੇਂ ਲੜਦੇ ਸੀ ਕਾਟ ਵਾਂਗੂ ਹੋਰ।
ਹਾਂ ਸੱਚੀ ਗੱਲ ਆ ਬਾਹਲੇ ਘੱਟ ਵਾਂਗੂ ਵਾਂਗੂ ਲੜਦੇ ਨੇ। ਨਹੀਂ ਸਾਡੇ ਤਾਂ ਨਿੱਤ ਦਾ ਹੈ, ਸਾਡਾ ਵਾਰ ਚ ਬਾਰ ਚ ਬਥੇਰਾ ਜਲੂਸ ਕੱਢਦੇ ਨੇ ਇਹ ਦੋਏ ਜੀ।
ਨੀ ਨਾ ਭੈਣੇ ਮੇਰੇ ਨਾਲ ਤਾਂ ਕੋਈ ਨਹੀਂ ਲੜਦਾ ਹੈਗਾ। ਮੇਰੇ ਨਾਲ ਤਾਂ ਜੀ ਤੋਂ ਬਿਨਾਂ ਨਹੀਂ ਗੱਲ ਕਰਦਾ ਹੈਗਾ।
ਚੱਲ ਭੈਣੇ ਤੂੰ ਜਾ ਮੈਂ ਤਾਂ ਚਾਹ ਦੀ ਘੁੱਟ ਕਰਨੀ ਆ ਜਵਾਕ ਆਉਣ ਵਾਲੇ ਨੇ ਨਹੀਂ ਮੇਰੇ ਜਵਾਕ ਆਉਣ ਵਾਲੇ ਨੇ ਨਾਲ ਮੇਰਾ ਖਸਮ ਮੰਡੀ ਚ ਗਿਆ ਹੋਇਆ ਉਹ ਵੀ ਆਉਣ ਵਾਲਾ।
ਹੋਰ ਨੀ ਆ ਜਾ ਮੁੜਾ ਹੀ ਤੂੰ ਮੇਰੇ ਨਾਲ ਧਰਾਇਆ ਪੱਕਾ ਚੱਲ ਤੇਰੀ ਮਰਜ਼ੀ ਆ।
ਚੰਗਾ।
ਹਾਰ ਕੇ ਮੈਨੂੰ ਹੀ ਸਿਆਪਾ ਕਰਨਾ ਪਿਆ। ਕੰਜਰ ਨੂੰ ਰੋਜ਼ ਰੋਂਦੀ ਸੀਗੀ ਵੀ ਕੰਜਰਾ ਧਾਰਿਆ ਪੱਖਾ ਕਰਿਆ ਠੀਕ, ਉਹ ਲੈ ਗਈ ਗਵਾਂਢਣ ਵੀ ਆ ਕੇ ਹੁਣ।
ਨੀ ਛਿੰਦਰੇ, ਆ ਰੱਖ ਨੀ ਪੱਖਾ ਬਿੰਦ ਝੱਟ, ਮੇਰੇ ਨਾਲ ਕੋਈ ਗੱਲ ਵੀ ਕਰ ਲਿਆ ਕਰ, ਮੈਂ ਤੇਰੇ ਘਰੇ ਜਾਂਦੀ ਸੀਗੀ।
ਨੀ ਭੈਣੇ, ਘਰੇ ਮੇਰੇ ਤਾਂ ਜਾਂਦੀ ਤਾਂ ਜਿਵੇਂ ਘਰੇ ਹੁੰਦੀ, ਮੈਂ ਤਾਂ ਸਿਆਪਾ ਕਰਕੇ ਆਈ ਆ ਪੱਖੇ ਦਾ। ਉਹ ਕੰਜਰ ਨੂੰ ਰੋਜ਼ ਰੋਂਦੀ ਸੀ ਵੀ ਕੰਜਰਾ ਧਾਰਿਆ ਇਹਨੂੰ। ਮੈਂ ਤਾਂ ਭੈਣੇ ਚਰਨੋਂ ਦਾ ਲੈ ਕੇ ਆਈ ਸੀ, ਚਰਨੋਂ ਤੋਂ ਦੋ ਦਿਨ ਲੈਤਾ ਸੀ ਹੱਥ ਦਾ। ਤੈਨੂੰ ਪਤਾ ਭੈਣੇ ਕੌਣ ਦਿੰਦੀ ਹੈ ਮੰਗਵੀਂ ਚੀਜ਼ ਅੱਜ ਕੱਲ?
ਨੀ ਨਹੀਂ ਦਿੰਦੀ ਮੰਗਵੀਂ ਚੀਜ਼, ਮੈਨੂੰ ਪਤਾ ਤੁਹਾਡੇ ਰਿਸ਼ਤੇਦਾਰ ਆ ਰਹੇ ਸੀ। ਜੇ ਦੋ ਦਿਨ ਚਰਨੋਂ ਤੈਨੂੰ ਪੱਖਾ ਹੋਰ ਦਿੰਦੀ, ਗਰਮੀ ਕੱਢ ਲੈਂਦੀ, ਫਿਰ ਕਿਹੜਾ ਫਾਹਾ ਪੈਂਦਾ ਸੀ? ਏਸੀ ਉਹਨਾਂ ਦੇ, ਕੂਲਰ ਉਹਨਾਂ ਦੇ, ਤਾਤੀ ਫਰਾ ਪੱਖਾ ਉਹਨਾਂ ਦੇ ਹੈ। ਤੇਰਾ ਪੱਖਾ ਚੱਕ ਕੇ ਲੈ ਗਈ, ਦਸ ਗਵਾਂਢ ਮੱਥੇ ਗਵਾਂਢ ਹੀ ਕੰਮ ਆਉਂਦਾ। ਜੇ ਦੋ ਦਿਨ ਹੋਰ ਪੱਖਾ ਦੇਣ ਦੀ ਫੇਰ ਕੀ ਹੁੰਦਾ ਸੀ ਹੁਣ? ਉਹੀ ਗੱਲ, ਚਰਨੋਂ ਦਾ ਮਾਜ ਨਹੀਂ ਥੋੜਾ ਗਾ।
ਮਾਂ ਇਹਨਾਂ ਭੈਣੇ ਕਾਹਨੂੰ ਥੋੜਾ, ਮੈਂ ਤਾਂ ਦੋ ਦਿਨਾਂ ਦਾ ਕਹਿ ਕੇ ਲਈ ਸੀ, ਹਫਤਾ ਪਿਆ ਰਿਹਾ। ਉਹ ਮੇਰੇ ਵਾਲੇ ਖਸਮ ਦਾ ਤੈਨੂੰ ਪਤਾ ਕੰਜਰ ਦਾ ਸੌਣ ਵਾਰ ਤਾਂ ਪੱਖੇ ਦੇ ਮੂਹਰੇ ਮੇਰੇ ਮੂੰਹ ਚੋਂ ਨਿਕਲੀ ਕਸੂਤੀ ਗੱਲ ਮੂਹਰੇ ਕਰ ਕਰ ਸੌਂ ਜਾਂਦਾ ਵੀ ਪੱਖੇ ਮੂਹਰੇ ਮੈਂ ਪਾਉ ਮੈਂ ਪਾਉ, ਵੀ ਉਹਨਾਂ ਨੂੰ ਲੋਟ ਕਰਨਾ ਵੀ ਧਾਰਿਆ ਪਿਆ ਉਹਨੂੰ।
ਹਾਂ। ਹਾਂ, ਸਹੀ ਗੱਲ ਹਾਂ, ਚੌੜੇ ਹੋ ਗਏ
ਹੁਣ ਹਾਰ ਕੇ ਮੈਂ ਗਈ ਆਂ ਗਰਮੀ ਚ ਡਿੱਗਦੀ ਢੈਂਦੀ, ਤੈਨੂੰ ਪਤਾ ਨਾਲੇ ਮੇਰੇ ਤਾਂ ਗੋਡੇ ਜਵਾਬ ਦੇ ਬੈਠੇ ਨੇ।
ਭੈਣੇ ਗੋਡੇ ਜਵਾਬ ਦੇਈ ਬੈਠੇ, ਉਹ ਤਾਂ ਗੱਲ ਛੱਡ, ਮੇਰੀ ਗੱਲ ਸੁਣ।
ਹਾਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਬੈਰ ਨੇ ਦੁੱਧ ਦੇ ਪੈਸੇ ਦੇ ਦੇ ਮੈਨੂੰ।
ਹਾਂ। ਦੁੱਧ ਦੇ ਪੈਸੇ ਭੈਣ ਤੈਨੂੰ ਦੇ ਦੂੰ, ਮੇਰੇ ਕੋਲ ਤਾਂ ਜਿਹੜਾ ਹੈਗਾ ਸੀ 5-700 ਰੁਪਈਆ, ਮੈਂ ਤਾਂ ਪੱਖੇ ਤੇ ਫੂਕ ਕੇ ਆਈ।
ਤੇ ਉਦੋਂ ਨੀ ਤੇਰਾ ਖਸਮ ਕੋਲਾ ਭਰ ਕੇ ਚਾਹ ਦਾ ਪੀਂਦਾ ਹੁੱਬ ਕੇ ਹੈਂ ਜੇ ਉਹ ਪੱਖੇ ਮੂਹਰੇ ਸੌਂਦਾਗਾ। ਆਹ ਗੱਲਾਂ ਤੇਰੀਆਂ ਮਾੜੀਆਂ ਛਿੰਦਰ, ਫਿਰ ਮੈਨੂੰ ਕਹਿ ਦਿੰਦੀ ਆ ਮੇਰੇ ਨਾਲ ਗਗਨ ਲੜਨ ਆ ਗਈ। ਦੱਸ ਮੈਂ ਲੜਾਂ ਨਾ ਤਾਂ ਹੋਰ ਕੀ ਕਰਾਂ? ਮੈਨੂੰ ਨਾ ਤੇਰਾ ਮੂੰਹ ਲਹਾਜ ਮਾਰ ਜਾਂਦੀ ਆ ਵੀ ਜਦੋਂ ਮੈਂ ਕਿਤੇ ਗਮੀ ਸਾਦੀ 'ਚ ਜਾਣਾ ਹੁੰਦਾ ਭੈਣੇ, ਪਹਿਲੇ ਬੋਲ ਤੂੰ ਮੇਰੇ ਨਾਲ ਚੱਕ ਕੇ ਚੁੰਨੀ ਤੁਰ ਪੈਂਦੀ।
ਤੁਰਦੀ ਆ ਭੈਣੇ, ਤੁਰਦੀ ਆ ਜੇ ਹਰੇਕ ਦੇ ਮੈਂ ਕੰਮ ਆਉਣੀ ਤਾਂ ਹੀ ਤੇ ਮੈਨੂੰ ਆਂਢ ਗੁਆਂਢ ਚੀਜ਼ ਦੇ ਦਿੰਦਾ ਹਾਂ।
ਹਾਂ
ਉਹ ਤੋਂ ਕਾਮਲ ਤੋਂ ਲਿਆਈ ਸੀ ਖੰਡ ਦੀ ਕੌਲੀ ਉਹ ਭੈਣੇ ਇੰਨਾ ਜਲੂਸ ਕੱਢ ਕੇ ਗਈ ਦੋ ਹੀ ਆ ਗਈਆਂ ਸਾਡੇ ਤਾਂ ਘਰੇ ਮੈਂ ਤਾਂ ਤੈਨੂੰ ਪਤਾ ਭੈਣੇ ਬੋਲੀ ਨਹੀਂ ਕਿ ਕਾਣੀ ਸੀ ਅਗਲੀ ਦੀ, ਪੱਖਾ ਲਿਆ ਕੇ ਵਰਤਿਆ ਸੀ।
ਅੱਛਾ। ਹਾਂ।
ਜੇ ਮੇਰਾ ਬੰਦਾ ਚੰਗਾ ਹੁੰਦਾ ਭੈਣੇ, ਪੱਖਾ ਲੋਟ ਕਰਾਇਆ ਹੁੰਦਾ, ਕਿਉਂ ਸਰੀਕਣੀ ਸੌ ਸੌ ਗੱਲਾਂ ਕਰਕੇ ਜਾਂਦੀ? ਮੈਂ ਗੋਡਿਆਂ ਹੇਠ ਨਾ ਦੇ ਲੈਂਦੀ ਜੇ ਮੈਨੂੰ ਫਾਲਤੂ ਗੱਲ ਕਰਕੇ ਜਾਂਦੀ।
ਨਹੀਂ ਉਹ ਤਾਂ ਗੱਲ ਠੀਕ ਆ ਭੈਣੇ, ਜਣੀ ਖਣੀ ਦੇ ਤੂੰ ਤਾਂ ਨਾ ਕਾਣੀ ਹੋਈ ਫਿਰਦੀ ਆ। ਦੇਖ ਮੇਰੇ ਦੁੱਧ ਦੇ ਪੈਸੇ ਖੜੇ ਆ, ਉਹਨਾਂ ਦੇ ਖੰਡ ਦੀਆਂ ਕੌਲੀਆਂ ਧਾਰੀਆਂ ਛਿੰਦਰ ਦਾ ਪੱਖਾ ਮੰਗ ਕੇ ਲੈ ਕੇ ਆਈ ਤੂੰ ਆਪਣੀ ਚਰਨੋਂ ਦਾ।
ਤੇ ਤੀ ਹਾਂ, ਚੱਲ ਚੰਗਾ ਭੈਣੇ, ਮੈਂ ਜਾਨੀ ਹੁਣ ਰੋਟੀ ਟੁੱਕ ਕਰਾਂ ਭੈਣੇ, ਚੰਗਾ ਤੈਨੂੰ ਪਤਾ ਉਹ ਤਾਂ ਆਦੰਬੋ ਆਦੰਬੋ ਕਰਦਾ ਆਊ
ਹਾਂ ਰੋਟੀ ਟੁੱਕ ਤਾਂ ਕਰ ਲਈ ਭੈਣੇ ਭੈਣੇ ਆਪਦੇ ਖਸਮ ਨੂੰ ਕਹੇ ਦੇ ਨੀ ਵੀ ਮੈਨੂੰ ਦੁੱਧ ਦੇ ਪੈਸੇ ਦੇ ਦੇ ਵੈਰਿਓ, ਮੈਂ ਵੀ ਗਾਹਾਂ ਕੁਛ ਕਰਨਾ ਹੁੰਦਾ, ਖਲ ਖੱਪੇ ਦਾ ਗੱਟਾ ਲੈ ਕੇ ਆਉਣਾ ਪੈਂਦਾ। ਜੇ ਖਲ ਦੀ ਬੋਰੀ 1100 ਦੀ ਹੋ ਗਈ।
ਹੋ ਗਈ ਭੈਣੇ, ਸਾਨੂੰ ਪਤਾ ਹੋ ਗਈ। ਚੱਲ ਚੰਗਾ ਭੈਣੇ ਜਵਾਹ ਜਵਾਹ ਘਰੇ ਫਿਰ ਫਿਰ ਕਰਦੇ ਹੋਣਗੇ, ਮੈਂ ਜਾਨੀ ਆ ਭੈਣੇ ਘਰੇ।
ਤੇ ਫੇਰ ਜੇ ਹੋ ਗਈ ਹੁਣ।
ਚੰਗਾ
ਲੈ ਆਖੇ ਜਵਾਕ ਬੇਰ ਬੇਰ ਕਰਦੇ ਹੋਣਗੇ, ਮੈਨੂੰ ਤਾਂ ਕੋਈ ਰਾਹ ਨਹੀਂ ਪਾ ਕੇ ਵੀ ਪੈਸੇ ਦੇਂਗੀ ਕਦੋਂ?
ਦੇ ਦੂੰ ਭੈਣੇ, ਪਰਸੋਂ ਚੌਥੇ ਤੱਕ ਦੇ ਦੂੰਗੀ ਮੈਂ ਜੇ ਨਾ ਦਿੱਤੇ ਗਏ ਭੈਣੇ ਚਰਨੋਂ ਮੰਗਵਾ ਕੇ ਜਲੂਸ ਤੂੰ ਕੱਢਦੀ, ਹੋਰ ਕੀ ਹੈ ਭੈਣੇ?
ਚੱਲ ਆ ਤਾਂ ਸੋਹਣੀ ਗੱਲ। ਨਹੀਂ ਮੈਂ ਤਾਂ ਨੀ ਜਲੂਸ ਕੱਢਦੀ, ਤੈਨੂੰ ਕਹਿੰਦੇ ਹੁੰਦੇ ਆ ਜਿਵੇਂ ਤੂੰ ਮੇਰੇ ਕੰਮ ਆ ਜਾਨੀ ਆ, ਤਾਂਹੀਓ ਮੈਂ ਕਹਿੰਦੀ ਆ ਚੱਲ ਕੋਈ ਗੱਲ ਨੀ, ਆਪਦਾ ਔਖੀ ਸੌਖੀ ਆਏ ਕਰੀ। 2100 ਹੋਇਆ ਪਿਆ ਭੈਣੇ, 1100 ਦੇ ਆਈ ਵਿੱਚੋਂ, ਮਗਰ ਰਹਿ ਜੂ 1000 ਰੁਪਿਆ।
ਚਲ ਕੋਈ ਨਾ ਭੈਣੇ, ਝੋਨੇ ਦਾ ਕਣਕ ਦਾ ਸੀਜ਼ਨ ਲੱਗ ਜਾਂਦਾ, ਤੇਰੇ ਬਾਈ ਦਾ ਦੇ ਜਾਂਗੇ। ਚੰਗਾ ਜਾਨੀ ਆ ਭੈਣੇ, ਮੈਂ ਤਾਂ ਦੱਸ ਕੇ ਵੀ ਨਹੀਂ ਆਈ ਉੱਥੇ, ਜਵਾਕ ਮੂੰਹੋਂ ਕੰਨੀ ਝਾਕੀ ਜਾਂਦੇ ਹੋਣਗੇ ਚੰਗਾ।
ਚੰਗਾ। ਚਾਹ ਪਾਣੀ ਨੂੰ?
ਬਸ ਬਸ, ਚਾਹ ਪਾਣੀ ਪੀਤਾ ਹੀ ਆ।
ਨੀ ਗੱਲਾਂ ਬਾਹਲੀਆਂ ਕਰਦੀ ਆ ਬੈਰਨ ਕੁਛ ਨੀ।
ਮੇਰੇ ਤਾਂ ਮੇਰੇ ਤਾਂ ਪਤਾ ਨਹੀਂ ਆ ਕੰਜਰ ਸਾਡਾ ਗਮਾਂਡ ਕੀ ਬੈਰ ਪੈ ਗਿਆ, ਕੋਈ ਕੋਸ ਰਾਹ ਰੱਖ ਰਾਹ ਖੜ ਖੜ ਕੇ ਮੈਨੂੰ ਤਾਂ ਟੋਕਦੀਆਂ ਨੇਗੀਆਂ। ਬੰਦਾ ਤਾਂ ਆਪਦਾ ਮਾੜਾ, ਪੈਸਾ ਤਾਂ ਆਪਦਾ ਖੋਟਾ, ਬਾਣੀਆਂ ਨੂੰ ਕੀ ਦੋਸ਼? ਜੇ ਕੰਜਰ ਚੱਜਦਾ ਹੋਵੇ, ਲੋਕਾਂ ਦੇ ਪੈਸੇ ਮੋੜਦਾ ਹੋਵੇ, ਚੀਜ਼ਾਂ ਲਿਆ ਲਿਆ ਦਿੰਦਾ ਹੋਵੇ, ਮੈਨੂੰ ਕਿਉਂ ਸਰੀਕ ਮੈਨੂੰ ਗੱਲਾਂ ਕਰੇ।